ਨਮਸਕਾਰ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਫਿਲਮੀ ਜਗਤ ਨਾਲ ਜੁੜੀ ਇੱਕ ਮਾੜੀ ਖਬਰ ਹੈ ਕਿ Dharmender, ਜਿਹੜੇ ਆਪਣੇ ਸਮੇਂ ਦੇ ਬਹੁਤ ਮਸ਼ਹੂਰ ਕਲਾਕਾਰ ਰਹੇ ਨੇ, Dharmender ਫਿਲਮੀ ਅਦਾਕਾਰ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਬ੍ਰਿਜ ਕੈਂਡੀ ਹਸਪਤਾਲ, ਜੋ ਬੰਬਈ ਦਾ ਬੜਾ ਮਸ਼ਹੂਰ ਹਸਪਤਾਲ ਹੈ, ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਤੇ ਉਹਨਾਂ ਨੂੰ Ventilator ਤੇ ਰੱਖਿਆ ਗਿਆ ਹੈ। 89 ਸਾਲ ਦੀ ਉਹਨਾਂ ਦੀ ਉਮਰ ਹੈ, 89 ਈਅਰ ਦੀ ਉਹਨਾਂ ਦੀ ਉਮਰ ਹੈ। ਸਨ 39 ਦੇ ਵਿੱਚ ਉਹਨਾਂ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਹੋਇਆ ਸੀ। ਇਹ ਇੱਕ ਮਾਸਟਰ ਦੇ ਘਰ ਪੈਦਾ ਹੋਏ ਸੀਗੇ ਤੇ ਉਹਨਾਂ ਦੀ ਪਹਿਲੀ ਸ਼ਾਦੀ ਜਦੋਂ 1954 ਚ ਹੋਈ ਸੀ ਅਤੇ ਦੂਜੀ ਸ਼ਾਦੀ ਉਹਨਾਂ ਦੀ 1980 ਦੇ ਵਿੱਚ ਫਿਲਮ ਅਦਾਕਾਰ ਹੇਮਾ ਮਾਲਿਨੀ ਦੇ ਨਾਲ ਹੋਈ ਸੀਗੀ। ਤੁਹਾਨੂੰ ਦੱਸ ਦਈਏ ਕਿ Dharmender ਦੀ ਹਾਲਤ ਠੀਕ ਨਹੀਂ ਹੈ। ਪੂਰਾ ਪਰਿਵਾਰ ਇਸ ਵੇਲੇ ਬ੍ਰਿਜ ਕੈਂਡੀ ਹਸਪਤਾਲ ਮੁੰਬਈ ਦੇ ਵਿੱਚ ਮੌਜੂਦ ਹੈ ਔਰ ਉਹਨਾਂ ਨੂੰ Ventilator ਤੇ ਰੱਖਿਆ ਗਿਆ। ਕਾਫੀ ਦਿਨਾਂ ਤੋਂ ਉਹ ਬਿਮਾਰ ਚੱਲ ਰਹੇ ਨੇ, ਉਮਰ ਸੰਬੰਧੀਆਂ ਆਪਣੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਜੂਝ ਰਹੇ ਨੇ। ਆਪਣੇ ਸਮੇਂ ਦੇ ਹੀ ਮੈਨ ਕਹੇ ਜਾਣ ਵਾਲੇ Dharmender, ਹੁਣ ਹਾਲਤ ਉਹਨਾਂ ਦੀ ਠੀਕ ਨਹੀਂ ਹੈ। ਪੰਜਾਬ ਦੇ ਜਿਹੜੇ ਮਸ਼ਹੂਰ ਕਲਾਕਾਰ, ਜਿਹੜੇ ਬਾਲੀਵੁੱਡ ਦੇ ਵਿੱਚ ਨਾਮ ਕਮਾਉਣ ਵਾਲੇ ਕਲਾਕਾਰ ਨੇ, ਉਹਨਾਂ ਵਿੱਚੋਂ ਵੱਡਾ ਚਿਹਰਾ Dharmender ਹੁਣ ਆਪਣੀ ਉਮਰ ਸੰਬੰਧੀ ਬਿਮਾਰੀਆਂ ਨਾਲ ਜੂਝ ਰਹੇ ਨੇ ਤੇ ਇਸ ਵੇਲੇ ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਅਤੇ ਉਹਨਾਂ ਨੂੰ Ventilator ਤੇ ਰੱਖਿਆ ਗਿਆ ਹੈ। ਪੂਰਾ ਪਰਿਵਾਰ ਇਸ ਵੇਲੇ ਹਸਪਤਾਲ 'ਚ ਮੌਜੂਦ ਹੈ ਤੇ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ, ਕਿਉਂਕਿ ਪੰਜਾਬ ਦੇ ਨਾਲ ਉਹਨਾਂ ਦਾ ਸਿੱਧਾ ਸੰਬੰਧ ਹੈ, ਉਹਨਾਂ ਦਾ ਜਨਮ ਪੰਜਾਬ 'ਚ ਹੋਇਆ ਸੀਗਾ ਤੇ ਉਹਨਾਂ ਦੇ ਬੇਟੇ, ਦੋਨੋਂ ਬੇਟੇ ਬਾਲੀਵੁੱਡ ਦੇ ਮਸ਼ਹੂਰ ਕਲਾਕਾਰ ਨੇ, ਸਨੀ ਦਿਓਲ ਤੇ ਬੌਬੀ ਦਿਓਲ, ਅਤੇ ਉਹਨਾਂ ਨੇ ਹੇਮਾ ਮਾਲਿਨੀ ਉਹਨਾਂ ਨਾਲ 1980 ਦੇ ਵਿੱਚ ਦੂਜਾ ਵਿਆਹ ਕਰਵਾਇਆ ਸੀ। ਉਹਨਾਂ ਦਾ ਪਹਿਲਾ ਵਿਆਹ 1954 ਦੇ ਵਿੱਚ ਹੋਇਆ ਸੀਗਾ। 89 ਸਾਲ ਦੀ ਉਹਨਾਂ ਦੀ ਉਮਰ ਹੈ। ਇਹ ਖਬਰ ਆ ਰਹੀ ਹੈ ਕਿ ਉਹ ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਇਸ ਵੇਲੇ Ventilator ਤੇ ਨੇ। 31 ਅਕਤੂਬਰ ਨੂੰ ਵੀ Dharmender ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀਗਾ, ਲੇਕਿਨ ਜਦੋਂ ਉਹ ਥੋੜ੍ਹੇ ਜਿਹੇ ਨਾਰਮਲ ਹੋ ਗਏ ਸੀਗੇ ਤਾਂ ਉਹਨਾਂ ਨੂੰ ਫਿਰ ਘਰ ਲਿਆਂਦਾ ਗਿਆ। ਹੁਣ ਪੂਰਾ ਪਰਿਵਾਰ ਇਸ ਹਸਪਤਾਲ ਦੇ ਵਿੱਚ, ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਤਕਰੀਬਨ 6 ਦਹਾਕਿਆਂ ਤੋਂ Dharmender film industry ਦੇ ਵਿੱਚ ਮਸ਼ਹੂਰ ਰਹੇ ਔਰ ਉਹਨਾਂ ਨੇ ਰਾਜ ਕੀਤਾ। ਖਾਸ ਕਰਕੇ 60-70 ਦੇ ਦਹਾਕਿਆਂ ਦੇ ਵਿੱਚ Dharmender ਬਹੁਤ ਹਿੱਟ ਕਲਾਕਾਰ ਰਹੇ ਨੇ। ਉਹਨਾਂ ਦੀ ਸ਼ੋਲੇ ਫਿਲਮ ਬਹੁਤ ਜ਼ਿਆਦਾ ਹਿੱਟ ਰਹੀ ਸੀ ਔਰ ਸ਼ੋਲੇ ਫਿਲਮ ਦੇ ਨਾਲ ਉਹਨਾਂ ਦਾ ਨਾਮ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਗਿਆ ਸੀ। 1975 'ਚ ਇਹ ਫਿਲਮ ਆਈ ਸੀਗੀ। ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਹੇਮਾ ਮਾਲਿਨੀ ਮੁੱਖ ਕਿਰਦਾਰ 'ਚ ਸੀਗੀ ਤੇ ਸਪੋਰਟਿੰਗ ਕਰੈਕਟਰ ਸੀਗੇ ਅਮਿਤਾਭ ਬੱਚਨ ਤੇ ਜਯਾ ਭਾਦੁੜੀ। ਤੇ ਇੱਕ ਇਹਦੇ 'ਚ ਇਸ ਫਿਲਮ ਤੋਂ ਤਕਰੀਬਨ ਬੱਚੇ ਬੱਚੇ ਦੀ ਜ਼ੁਬਾਨ ਤੇ Dharmender ਦਾ ਨਾਮ ਆਇਆ ਸੀਗਾ ਤੇ ਹੁਣ Dharmender ਇਸ ਵੇਲੇ ਆਪਣੀ ਉਮਰ ਸੰਬੰਧੀ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ ਤੇ ਇਸ ਵੇਲੇ ਉਹ ਬ੍ਰਿਜ ਕੈਂਡੀ ਮੁੰਬਈ ਦੇ ਹਸਪਤਾਲ 'ਚ ਦਾਖਲ ਨੇ ਤੇ ਉਹਨਾਂ ਨੂੰ Ventilator ਤੇ ਰੱਖਿਆ ਗਿਆ ਹੈ। ਪਿਛਲੇ ਕਾਫੀ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਨੇ। ਕਾਫੀ ਉਮਰ ਸੰਬੰਧੀ ਜਿਹੜੀ ਬਿਮਾਰੀਆਂ ਹੈਗੀਆਂ, ਉਹਨਾਂ ਦੇ ਨਾਲ ਉਹ ਜੂਝ ਰਹੇ ਨੇ। ਉਹਨਾਂ ਦੀ 21 ਇੱਕ ਫਿਲਮ ਆ ਰਹੀ ਹੈ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਆ ਦਸੰਬਰ ਨੂੰ ਹੀ ਹੋਈ ਸੀਗੀ, ਲੇਕਿਨ ਉਹ ਕੋਈ ਖਾਸ ਪਹਿਚਾਣ ਨਹੀਂ ਬਣਾ ਸਕੀ। ਲੇਕਿਨ Dharmender Punjab ਦੇ ਵਿੱਚ, ਖਾਸ ਕਰ ਪੰਜਾਬ ਦਾ ਨਾਮ ਇੰਡਸਟਰੀ 'ਚ ਚਮਕਾਉਣ ਵਾਲੇ ਜਿਹੜੇ ਆਰਟਿਸਟ ਨੇ, ਹਾਲਾਂਕਿ ਪੰਜਾਬੀ ਆਰਟਿਸਟ, ਪੰਜਾਬੀ ਕਲਾਕਾਰ, ਮੇਲ ਕਲਾਕਾਰ ਬਹੁਤ ਰਹੇ ਨੇ ਫਿਲਮ ਇੰਡਸਟਰੀ ਦੇ ਵਿੱਚ, ਲੇਕਿਨ Dharmender ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਚਿਹਰਾ ਜੇ ਕਿਹਾ ਜਾਵੇ ਤੇ ਇਹ ਕੋਈ ਮਾੜੀ ਗੱਲ ਨਹੀਂ ਹੋਏਗੀ, ਕਿਉਂਕਿ ਉਹ Dharmender ਨੇ ਪੰਜਾਬ ਦਾ ਨਾਮ ਪੂਰੀ ਤਰ੍ਹਾਂ ਚਮਕਾਇਆ ਔਰ ਪੂਰੀ ਫੈਮਿਲੀ ਉਹਨਾਂ ਦੀ ਇਸ ਵੇਲੇ ਹਸਪਤਾਲ ਦੇ ਵਿੱਚ ਮੌਜੂਦ ਆ। ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ Dharmender ਦੀ ਹਾਲਤ ਜਿਹੜੀ ਕਾਫੀ ਨਾਜ਼ੁਕ ਬਣੀ ਹੋਈ ਹੈ ਔਰ ਉਹਨਾਂ ਨੂੰ ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। 31 ਅਕਤੂਬਰ ਨੂੰ ਵੀ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀਗਾ। ਉਸ ਵੇਲੇ ਉਹਨਾਂ ਨੂੰ ਫਿਰ ਘਰ ਲਿਆਂਦਾ ਗਿਆ ਤੇ ਹੁਣ Dharmender ਨੂੰ ਬ੍ਰਿਜ ਕੈਂਡੀ ਹਸਪਤਾਲ 'ਚ ਫਿਰ ਦਾਖਲ ਕਰਵਾਇਆ ਗਿਆ ਤੇ ਉੱਥੇ Ventilator ਤੇ ਰੱਖਿਆ ਗਿਆ। ਉਹਨਾਂ ਦੀ ਤੰਦਰੁਸਤੀ ਦੀਆਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਔਰ ਪੰਜਾਬ ਦੇ ਨਾਲ ਖਾਸ ਕਰਕੇ ਉਹਨਾਂ ਦਾ ਸਿੱਧਾ ਸੰਬੰਧ ਪੰਜਾਬ ਦੇ ਨਾਲ ਹੈ। ਇਸ ਕਰਕੇ ਪੰਜਾਬੀਆਂ ਨੂੰ ਇਹ ਖਬਰ ਸੁਣ ਕੇ ਬੜਾ ਦੁੱਖ ਹੋਏਗਾ ਕਿ ਉਹਨਾਂ ਦਾ ਚਹੇਤਾ ਕਲਾਕਾਰ ਉਹਨਾਂ ਦਾ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਹੈ ਔਰ Ventilator ਤੇ Dharmender ਨੂੰ ਰੱਖਿਆ ਗਿਆ ਹੈ।